ਅੱਛਾ।
ਤੇ ਅਸੀਂ ਜਿਹੜੇ ਸੀ ਨਾ ਵੇਖਣ ਵਾਲੇ, ਉਹ ਆਂਹਦੇ, ਯਾਰ ਇਹ ਬੰਦਾ ਹੋਰ ਸ਼ਦਾਈ ਹੈ, ਇਹ ਬੜਾ ਆਲੀਸ਼ਾਨ ਬਣਿਆ ਸੀ।
ਹਾਂ। ਲੋ ਜੀ, ਆਹ ਗੁਰਦੁਆਰਾ ਸਾਹਿਬ ਜੇ, ਇਹ ਤੁਹਾਡੇ ਸਾਹਮਣੇ ਹਾਲਤ ਹੈ। ਠੀਕ ਹੈ, ਹੁਣ ਇਹ ਇਸ ਵਕਤ ਇਹ ਔਕਾਫ ਕੋਲ ਹੈ?
ਹਾਂਜੀ, ਕੋਈ ਵੀ ਕਿਸੇ ਔਕਾਫ ਕੋਲ ਵੀ ਹੁੰਦਾ ਤੇ ਉਹਨੇ ਵੀ ਕੋਈ ਕਰ ਕੁਰ।
ਇਹਦੀ ਜ਼ਮੀਨ ਵੀ ਹੈ ਇਹਦੇ ਨਾਂ ਤੇ?
ਇੱਕ ਸੌ ਇੱਕ ਸੌ ਦਸ ਕਿੱਲੇ ਇਹਦੇ ਨਾਂ ਪੈਲੀ ਹੈ।
ਕਿੰਨੀ?
ਇੱਕ ਸੌ ਦਸ ਕਿੱਲੇ।
ਇਸ ਗੁਰਦੁਆਰੇ ਦੇ ਨਾਮ ਤੇ?
ਹਾਂਜੀ।
ਤੇ ਉਹ ਕੌਣ ਵਾਹੁੰਦਾ ਪਿਆ?
ਬਸ ਉਹ ਇਸੇ ਤਰ੍ਹਾਂ ਹਿੱਸੇ ਠੇਕੇ ਤੇ ਵਾਹੁੰਦੇ ਲੋਕ।
ਇੱਕ ਸੌ ਦਸ ਕਿੱਲੇ ਜ਼ਮੀਨ ਹੈ ਇਸ ਗੁਰਦੁਆਰਾ ਸਾਹਿਬ ਦੇ ਨਾਮ ਤੇ, ਤੇ ਇੱਕ ਸੌ ਦਸ ਕਿੱਲੇ ਦਾ ਠੇਕਾ ਜਿਹੜਾ ਉਹ ਆ ਰਿਹਾ, ਤੇ ਉਹ ਪਤਾ ਨਹੀਂ ਹੁਣ ਕਿੱਥੇ ਲੱਗਦਾ ਪਿਆ। ਗੁਰਦੁਆਰੇ ਦੀ ਹਾਲਤ ਤੁਹਾਡੇ ਸਾਹਮਣੇ ਵਾ। ਹਾਂਜੀ ਬਈ ਮਿੱਤਰੋ, ਅੱਜ ਗੱਲ ਕਰਾਂਗੇ ਬੜੇ ਇੱਕ ਅਹਿਮ ਮੌਜ਼ੂ ਦੇ ਉੱਤੇ, ਤੇ ਪੂਰੀ ਗੱਲ ਸੁਣਿਆ ਜੇ। ਬਤੌਰ ਮੁਸਲਮਾਨ ਕਿਆ ਸਾਨੂੰ ਇਹ ਵਾਰਾ ਖਾਂਦਾ ਹੈ ਕਿ ਸਾਡੀ ਜਿੰਨੀਆਂ ਮਸਜਿਦਾਂ ਨੇ, ਉੱਥੇ ਇੰਤਜ਼ਾਮੀਆ ਦੇ ਵਿੱਚ ਜਿਹੜੇ ਉੱਥੇ ਸੇਵਾਦਾਰ ਨੇ, ਉਹ ਕਿਸੇ ਹੋਰ ਮਜ਼ਹਬ ਦੇ ਹੋਣ, ਕੋਈ ਈਸਾਈ ਹੋਣ, ਕ੍ਰਿਸਚਨ ਜਾਂ ਕੋਈ ਸਿੱਖ ਜਾਂ ਕੋਈ ਹਿੰਦੂ? ਕਦੀ ਵੀ ਨਹੀਂ। ਅਗਰ ਇਹਦਾ ਕੋਈ ਜਵਾਬ ਲਵੋ ਨਾ ਕਿਸੇ ਮੁਸਲਮਾਨ ਕੋਲੋਂ, ਤੇ ਇਹਦਾ ਸਿੰਪਲ ਜਵਾਬ ਹੈ, ਕਦੀ ਵੀ ਨਹੀਂ। ਭਾਵੇਂ ਉਹ ਮਸਜਿਦਾਂ ਜਿਹੜੀਆਂ ਨੇ ਇਤਿਹਾਸਕ ਨੇ, ਜਿਵੇਂ ਬਾਦਸ਼ਾਹੀ ਮਸਜਿਦ ਲਾਹੌਰ ਹੋ ਗਈ ਜਾਂ ਮਸਜਿਦ ਵਜ਼ੀਰ ਖਾਨ ਹੋ ਗਈ ਜਾਂ ਦੂਜੀ ਤੀਜੀਆਂ ਹੋ ਗਈਆਂ, ਤੇ ਜਾਂ ਜਿਹੜੀਆਂ ਦੂਸਰੀਆਂ ਸਾਡੇ ਅੱਵਲ ਪਿੰਡਾਂ ਥਾਵਾਂ ਦੀਆਂ ਵੀ ਜਿਹੜੀਆਂ ਮਸਜਿਦਾਂ ਨੇ ਜਾਂ ਸ਼ਹਿਰਾਂ ਦੀਆਂ ਮਸਜਿਦਾਂ ਨੇ, ਉੱਥੇ ਵੀ ਕਦੀ ਵੀ ਨਹੀਂ ਵਾਰਾ ਖਾਂਦਾ ਤੇ ਨਾ ਹੀ ਮੁਸਲਮਾਨ ਤੁਹਾਨੂੰ ਇਸ ਗੱਲ ਦੀ ਇਜਾਜ਼ਤ ਦੇਣਗੇ ਕਿ ਉੱਥੇ ਜਿੰਨੇ ਵੀ ਸੇਵਾਦਾਰ ਨੇ, ਉੱਥੇ ਜਿਹੜੇ ਕੋਈ ਮੁਲਾਜ਼ਮਤ ਕਰਨ ਵਾਲੀ ਕੋਈ ਇੰਤਜ਼ਾਮੀਆ ਦੇ ਬੰਦੇ ਨੇ, ਉਹ ਕਿਸੇ ਹੋਰ ਮਜ਼ਹਬ ਦੇ ਹੋਣ। ਅਗਰ ਅਸੀਂ ਇਸ ਤਰ੍ਹਾਂ ਚਾਹੁੰਦੇ ਹਾਂ ਕਿ ਸਾਡੀਆਂ ਮਸਜਿਦਾਂ ਦੇ ਵਿੱਚ ਕੋਈ ਵੀ ਸੇਵਾਦਾਰ, ਕੋਈ ਵੀ ਮੁਲਾਜ਼ਮ, ਉਹ ਕਿਸੇ ਦੂਸਰੇ ਧਰਮ ਦਾ ਨਾ ਹੋਵੇ, ਤੇ ਸੇਮ ਇਸੇ ਤਰ੍ਹਾਂ ਹੀ ਸਾਨੂੰ ਖਿਆਲ ਕਰਨਾ ਚਾਹੀਦਾ ਹੈ ਕਿ ਸਾਡੇ ਕੰਟਰੀ ਦੇ ਵਿੱਚ ਜਿਹੜੇ ਗੁਰਦੁਆਰੇ ਨੇ, ਜਿਹੜੇ ਮੰਦਰ ਨੇ ਜਾਂ ਕੋਈ ਵੀ ਇਬਾਦਤ ਗਾਹਾਂ ਨੇ ਦੂਸਰੇ ਮਜ਼ਹਬ ਦੀਆਂ, ਸਾਨੂੰ ਵੀ ਉੱਥੇ ਉਸੇ ਮਜ਼ਹਬ ਦੇ ਬੰਦੇ ਰੱਖਣੇ ਚਾਹੀਦੇ ਨੇ। ਇਹ ਗੱਲ ਮੈਂ ਕਿਉਂ ਕਰਨ ਡਿਆ? ਵੇਖੋ, ਇੱਕ ਮੁਸਲਮਾਨ ਨੂੰ ਜਦੋਂ ਤੁਸੀਂ ਕਿਸੇ ਮਸਜਿਦ ਦੇ ਵਿੱਚ ਸੇਵਾ ਤੇ ਰੱਖੋਗੇ ਜਾਂ ਉਹਦੀ ਇੰਤਜ਼ਾਮੀਆ 'ਚ ਰੱਖੋਗੇ ਨਾ, ਉਹਦੇ ਉੱਤੇ ਤੁਹਾਨੂੰ ਨਜ਼ਰ ਰੱਖਣ ਦੀ ਜ਼ਰੂਰਤ ਕੋਈ ਨਹੀਂ। ਉਹਦੀ ਕੀ ਅਹਿਮੀਅਤ ਹੈ, ਉਹਦੀ ਕੀ ਸਮਝ ਲਓ ਆਪਣਾ, ਜਿਵੇਂ ਤੁਸੀਂ ਅਗਰ ਲਫ਼ਜ਼ ਦੇ ਵਿੱਚ ਮਰਿਆਦਾ ਕਹਿੰਦੇ ਨੇ, ਅਗਰ ਅਗਰ ਅਸੀਂ ਪੰਜਾਬੀ ਦੇ ਵਿੱਚ ਕਹੀਏ, ਜਾਂ ਉਹਦੀ ਇਹਤਰਾਮ ਕੀ ਹੈ ਉਸ ਜਗ੍ਹਾ ਦਾ, ਉਹ ਤੁਹਾਨੂੰ ਉਹਨੂੰ ਦੱਸਣ ਦੀ ਜ਼ਰੂਰਤ ਕੋਈ ਨਹੀਂ ਕਿਸੇ ਮੁਸਲਮਾਨ ਨੂੰ। ਵੇਖੋ, ਉਹਨੂੰ ਨੰਗ ਪਤਾ ਹੈ ਕਿ ਮਸਜਿਦ ਦੇ ਵਿੱਚ ਜੁੱਤੀ ਲੈ ਕੇ ਨਹੀਂ ਜਾਣਾ। ਤੁਸੀਂ ਉਹਦੇ ਸਿਰ ਤੇ ਕੈਮਰਾ ਲਾਓ ਜਾਂ ਨਾ ਲਾਓ, ਉਹ ਕਦੀ ਵੀ ਜੁੱਤੀ ਲੈ ਕੇ ਨਹੀਂ ਜਾਏਗਾ। ਉਹਨੂੰ ਹੱਤਾ ਕਿ ਉਹਨੂੰ ਪਤਾ ਹੈ ਕਿ ਮੈਂ ਲਹਿੰਦੇ ਲੱਤਾਂ ਕਰਕੇ ਮਸਜਿਦ ਦੇ ਵਿੱਚ ਕੁਰਾਨ ਸ਼ਰੀਫ ਦਾ ਕੀ ਇਹਤਰਾਮ ਹੈ, ਮਸਜਿਦ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਨੇ ਉਹਨਾਂ ਦੇ ਵਿੱਚ ਉਹਨੂੰ ਸਾਰਾ ਪਤਾ ਹੈ, ਉਹਨੂੰ ਕਿਸੇ ਦੱਸਣ ਦੀ ਜ਼ਰੂਰਤ ਕੋਈ ਨਹੀਂ ਤੇ ਨਾ ਹੀ ਉਹਨੂੰ ਤੁਹਾਡਾ ਉੱਤੇ ਕੋਈ ਚੈੱਕ ਰੱਖਣ ਦੀ ਜ਼ਰੂਰਤ ਹੈ। ਇਸੇ ਤਰ੍ਹਾਂ ਹੀ ਅਗਰ ਇੱਕ ਮੰਦਰ ਦੇ ਵਿੱਚ ਤੁਸੀਂ ਡਿਊਟੀ ਹਿੰਦੂ ਦੀ ਲਾ ਦਿੰਦੇ ਹੋ ਤੇ ਉਹਦੇ ਤੇ ਤੁਹਾਨੂੰ ਚੈੱਕ ਰੱਖਣ ਦੀ ਜ਼ਰੂਰਤ ਕੋਈ ਨਹੀਂ। ਇਸੇ ਤਰ੍ਹਾਂ ਹੀ ਕਿਸੇ ਗੁਰਦੁਆਰੇ ਦੇ ਵਿੱਚ ਅਗਰ ਤੁਸੀਂ ਕਿਸੇ ਸਿੱਖ ਦੀ ਡਿਊਟੀ ਲਾ ਦਿੰਦੇ ਹੋ ਤੇ ਤੁਹਾਨੂੰ ਉਹਦੇ ਤੇ ਨਜ਼ਰ ਰੱਖਣ ਦੀ ਜ਼ਰੂਰਤ ਕੋਈ ਨਹੀਂ।
ਲੇਕਿਨ ਬਦਕਿਸਮਤੀ ਨਾਲ ਕੀ ਹੈ ਕਿ ਇੱਥੇ ਜਿਹੜੇ ਮੰਦਰ ਨੇ ਜਾਂ ਜਿਹੜੇ ਗੁਰਦੁਆਰੇ ਨੇ, ਉੱਥੇ ਜਿਹੜੇ ਔਕਾਫ ਦੇ ਬੰਦੇ ਮੁਲਾਜ਼ਮ ਰੱਖੇ ਨੇ, ਉਹਦੇ ਵਿੱਚ ਅਕਸਰੀਅਤ ਮੁਸਲਮਾਨਾਂ ਦੀ ਹੈ। ਇਹ ਮੈਨੂੰ ਗੱਲ ਕਿਉਂ ਇਹ ਕਰਨੀ ਪਈ ਜਾਂ ਕਿਉਂ ਮੈਂ ਮਹਿਸੂਸ ਕਰਨ ਡਿਆ? ਵੇਖੋ, ਅਸੀਂ ਜਦੋਂ ਗੱਲ ਕਰਨੇ ਆ ਆਪਣੇ ਜੋ ਅਸੀਂ ਆਪਣੇ, ਵੇਖੋ, ਮੇਰਾ ਮਜ਼ਹਬ ਜਿਹੜਾ ਹੈ, ਮੇਰਾ ਧਰਮ ਮੈਨੂੰ ਇਹ ਚੀਜ਼ ਸਿਖਾਉਂਦਾ ਹੈ ਕਿ ਤੁਸੀਂ ਦੂਸਰੇ ਧਰਮ ਦੀ ਰਿਸਪੈਕਟ ਕਰੋ ਤਾਂ ਕਿ ਉਹ ਵੀ ਤੁਹਾਡੇ ਮਜ਼ਹਬ ਦੀ ਰਿਸਪੈਕਟ ਕਰਨ। ਬਲਕਿ ਜਿਹੜੇ ਸਹੀ ਵਰਡਿੰਗ ਹੈ, ਰੱਬ ਕਮੀ ਪੇਸ਼ੀ ਮਾਫ ਫਰਮਾਏ, ਕਿ ਕਿਸੇ ਦੇ ਝੂਠੇ ਖੁਦਾ ਨੂੰ ਵੀ ਝੂਠਾ ਨਾ ਕਹੋ, ਕਿਉਂਕਿ ਉਹ ਤੁਹਾਡੇ ਸੱਚੇ ਨੂੰ ਝੂਠਾ ਕਹੇਗਾ। ਤੇ ਇਹੀ ਅਗਰ ਮੈਂ ਚੀਜ਼ਾਂ ਕਿਸੇ ਦੂਸਰੇ ਮਜ਼ਹਬ ਵਾਸਤੇ ਚਾਹਨਾ ਨਾ, ਤੇ ਮੈਨੂੰ ਚਾਹੀਦਾ ਕਿ ਪਹਿਲਾਂ ਮੈਂ ਆਪਣੇ ਮਜ਼ਹਬ ਤੇ ਵੀ ਇੰਪਲੀਮੈਂਟ ਕਰਾਂ ਇਹ ਸਾਰੀਆਂ ਚੀਜ਼ਾਂ ਨੂੰ। ਤੁਸੀਂ ਅਗਰ ਚਲੇ ਜਾਂਦੇ ਹੋ ਕਰਤਾਰਪੁਰ ਸਾਹਿਬ, ਉੱਥੇ ਤੁਸੀਂ ਜਾ ਕੇ ਵੇਖੋ, ਅਗਰ ਤੁਸੀਂ ਜੋੜਾ ਸਥਾਨ ਦੇ ਵਿੱਚ ਜਾਂਦੇ ਹੋ, ਉੱਥੇ ਇੱਕ ਬੰਦਾ ਮੁਸਲਮਾਨ ਹੈ ਤੇ ਸ਼ਾਇਦ ਦੂਸਰਾ ਸਿੱਖ ਹੈ। ਇਸੇ ਤਰ੍ਹਾਂ ਹੀ ਜਿਹੜੇ ਸਿਕਿਉਰਿਟੀ ਦੇ ਵਿੱਚ ਬੰਦੇ ਨੇ, ਸਾਰੇ ਮੁਸਲਮਾਨ ਨੇ। ਮੈਂ ਨਹੀਂ ਕਹਿੰਦਾ ਕਿ ਉਹ ਗਲਤ ਕੰਮ ਕਰਦੇ ਹੋਣੇ ਨੇ, ਲੇਕਿਨ ਜੋ ਮੈਂ ਮਹਿਸੂਸ ਕੀਤਾ, ਤੁਸੀਂ ਉੱਥੇ ਜਾ ਕੇ ਵੇਖੋ ਕਿ ਇੱਕ ਇਹਨਾਂ ਨੂੰ ਸਿਰਫ ਇਹ ਚੀਜ਼ ਜ਼ਰੂਰ ਉਹਦੇ ਤੇ ਇੰਪਲੀਮੈਂਟ ਹੁੰਦੀ ਹੈ ਕਿ ਤੁਸੀਂ ਨੰਗੇ ਸਿਰ ਅੰਦਰ ਨਹੀਂ ਜਾਣਾ। ਅੱਛਾ, ਨੰਗੇ ਸਿਰ ਤੁਸੀਂ ਅੰਦਰ ਨਹੀਂ ਜਾਣਾ, ਇਸ ਚੀਜ਼ ਨੂੰ ਤੇ ਤੁਸੀਂ ਫੁੱਲ ਟਾਈਮ ਇੰਪਲੀਮੈਂਟ ਕਰਨ ਡਏ ਹੋ। ਇਹਦੇ ਨਾਲ ਇੱਕ ਹੋਰ ਵੀ ਚੀਜ਼ ਹੈ ਕਿ ਪੈਰ ਧੋਇਆਂ ਬਗੈਰ ਤੁਸੀਂ ਅੰਦਰ ਨਹੀਂ ਜਾਣਾ। ਮੈਂ ਅਗਰ ਤੁਹਾਨੂੰ ਆਪਣੀ ਮਿਸਾਲ ਦੇਵਾਂ ਜਾਂ ਜਿਹੜੇ ਮੇਰੇ ਨਾਲ ਬੰਦੇ ਸਨ, ਮੈਨੂੰ ਦੋ ਦਫਾ ਇਤਫਾਕ ਹੋਇਆ ਉੱਥੇ ਅੰਦਰ ਜਾਣ ਦਾ, ਤੇ ਸਾਨੂੰ ਪੈਰ ਧੋਣ ਵਾਸਤੇ ਉਹ ਜਿਹੜੀ ਉਹ ਖਾਲੀ ਇੱਕ ਬਣੀ ਹੁੰਦੀ ਹੈ ਹਰ ਡਿਉਢੀ ਦੇ ਅੱਗੇ, ਮੈਨੂੰ ਉਹਦੇ ਵਿੱਚ ਪਾਣੀ ਨਜ਼ਰ ਨਹੀਂ ਆਇਆ। ਅੱਛਾ, ਮੈਂ ਉੱਥੇ ਗਿਆ ਵੀ ਹਾਂ, ਮੇਰਾ ਚਲੋ ਵਜ਼ੂ ਸੀ, ਮੈਂ ਨਮਾਜ਼ ਵੀ ਪੜ੍ਹਨੀ ਸੀ, ਤੇ ਬਾਕੀਆਂ ਦਾ ਮੈਨੂੰ ਕਨਫਰਮ ਨਹੀਂ ਕਿ ਉਹਨਾਂ ਦੇ ਜਿਹੜੇ ਪੈਰ ਸਨ ਉਹ ਸਾਫ਼ ਵੀ ਹੈ ਸਨ ਕਿ ਨਹੀਂ, ਲੇਕਿਨ ਤੁਹਾਨੂੰ ਉੱਥੇ ਕੋਈ ਪੁੱਛਣ ਗਿੱਛਣ ਵਾਲਾ ਕੋਈ ਨਹੀਂ। ਤੁਸੀਂ ਉਹਨਾਂ ਹੀ ਪੈਰਾਂ ਦੇ ਨਾਲ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ। ਉੱਥੇ ਸਿਰਫ ਇੱਕ ਚੀਜ਼ ਉਹਨਾਂ ਨੇ ਜ਼ਰੂਰ ਫੜੀ ਹੈ ਕਿ ਤੁਸੀਂ ਨੰਗੇ ਸਿਰ, ਉਹ ਭਾਵੇਂ ਇਮਰਾਨ ਖਾਨ ਉੱਥੇ ਗਿਆ ਤੇ ਭਾਵੇਂ ਜੋ ਮਰਜ਼ੀ ਜਾਵੇ, ਉਹ ਨੰਗੇ ਸਿਰ ਤੁਹਾਨੂੰ ਵੜਨ ਨਹੀਂ ਦੇ ਸਕਦੇ। ਬਾਕੀ ਜੇ ਤੁਸੀਂ ਕਹੋ, ਅੱਛਾ, ਅਗਲੇ ਪਾਸੇ ਤੁਸੀਂ ਟੁਰ ਜਾਵੋ, ਉੱਥੇ ਜਿਹੜੇ ਬੰਦੇ ਬੈਠੇ ਨੇ ਲੰਗਰ ਹਾਲ ਦੇ ਬਾਹਰ, ਉਹ ਵੀ ਐਡ ਐਡੇ ਇਮਾਨਦਾਰ ਬੰਦੇ ਨੇ ਕਿ ਅਗਰ ਕੋਈ ਸਿੱਖ ਜਾ ਰਿਹਾ ਹੈਗਾ ਨਾ, ਤੇ ਖਾਸ ਤੌਰ ਤੇ ਬਾਹਰ ਦਾ ਕੋਈ ਸਿੱਖ ਹੋਏਗਾ, ਤੇ ਉਹਨੂੰ ਤਾਂ ਨਹੀਂ ਡੱਕਣਗੇ, ਉਹ ਜਿਸ ਟਾਈਮ ਮਰਜ਼ੀ ਜਾਵੇ। ਲੇਕਿਨ ਅਗਰ ਤੁਸੀਂ ਉੱਥੇ ਜਾ ਕੇ ਵੇਖੋ ਕਿ ਅਗਰ ਕੋਈ ਵੀ ਮੁਸਲਮਾਨ ਉਹਦੇ ਨੂੰ ਮੂੰਹ ਕਰੇਗਾ ਨਾ ਲੰਗਰ ਹਾਲ ਵੱਲ, ਤੇ ਫੌਰਨ ਹੀ ਅੱਗੇ ਆ ਕੇ ਪੁੱਛਣਗੇ, "ਹਾਂ ਜੀ, ਕਿੱਧਰ?" ਬਈ ਬੰਦਾ ਪੁੱਛੇ, ਇਹ ਤੁਸੀਂ ਸਿਰ ਢੱਕਣ ਵਾਲੀ ਤੇ ਸਿੱਖਾਂ ਦੀ ਜਿਹੜੀ ਏ ਉਹ ਮਰਿਆਦਾ ਬੜੀ ਫੜੀ ਏ, ਤੇ ਦੂਸਰੇ ਪਾਸੇ ਇਹ ਨਹੀਂ ਫੜੀ ਕਿ ਕੋਈ ਵੀ ਸਾਡੇ ਗੁਰੂ ਘਰ ਆਵੇ ਤੇ ਭੁੱਖਾ ਨਾ ਜਾਵੇ, ਇੱਥੋਂ ਲੰਗਰ ਖਾ ਕੇ ਜਾਵੇ। ਤੇ ਤੁਸੀਂ ਪੁੱਛ ਕੇ ਵੇਖ ਲਿਆ ਜੇ ਕਿੰਨੇ ਪਾਕਿਸਤਾਨੀ ਨੇ। ਉਹ ਅੱਗੇ ਜਨਾਬ ਇੰਜ ਕਰਕੇ ਉਹਨਾਂ ਨੇ ਉੱਥੇ ਉਹ ਸਿਕਿਉਰਿਟੀ ਚੈੱਕ ਲਾਏ ਆ ਕਿ ਤੁਸੀਂ ਅੰਦਰ ਦੂਸਰਾ ਬੰਦਾ ਜਿਹੜਾ ਸਿੱਖ ਹੈ ਉਹ ਤੇ ਜਾਏਗਾ ਸੋ ਜਾਏਗਾ। ਹਾਲਾਂਕਿ ਜੋ ਮੈਂ ਅਜੇ ਤੀਕਰ ਸਿੱਖੀ ਨੂੰ ਵੇਖਿਆ ਹੈ, ਉਹਦੇ ਵਿੱਚ ਕਿਧਰੇ ਵੀ ਇਹ ਨਹੀਂ ਹੈ ਕਿ ਕੋਈ ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਜਿਹੜਾ ਬੰਦਾ ਵੀ ਆਵੇ, ਲੰਗਰ ਸਾਰਿਆਂ ਵਾਸਤੇ ਆਮ ਹੈ। ਲੇਕਿਨ ਉੱਥੇ ਜਿਹੜੇ ਸਾਡੇ ਮੁਸਲਮਾਨ ਭਰਾ ਖਲੋਤੇ ਨੇ ਨਾ, ਉਹ ਤੁਹਾਨੂੰ ਅਗਾਂਹ ਲੰਘਣ ਨਹੀਂ ਦਿੰਦੇ।
ਉਹਨਾਂ ਤੋਂ ਵਾਧੂ ਹੋ ਕੇ ਕਿਸੇ ਨੇ ਲੰਗਰ ਹਾਲ ਤੱਕ ਪਹੁੰਚਣਾ। ਇੱਕ ਬੰਦਾ ਪਤਾ ਨਹੀਂ ਕਿ ਲਾਹੌਰੋਂ ਟੁਰਿਆ, ਸਿ- ਸਿਆਲਕੋਟ ਵਾਲੇ ਤਾਂ ਚਲੋ ਕਰੀਬ ਨੇ, ਕੋਈ ਗੁਜਰਾਂਵਾਲੇ, ਕੋਈ ਕਿਧਰੋਂ, ਬੜੀ ਬੜੀ ਦੂਰੋਂ ਉੱਥੇ ਦੁਨੀਆ ਜਾਂਦੀ ਹੈ। ਹੁਣ ਉੱਥੇ ਨਜ਼ਦੀਕ ਤਰੀਨ ਕੋਈ ਹੋਟਲ ਵੀ ਕੋਈ ਨਹੀਂ। ਉਹ ਤਾਂ ਚਲੋ ਆਉਣ ਵਾਲੇ ਵਕਤਾਂ ਦੇ ਵਿੱਚ ਬਣ ਜਾਣਗੇ, ਫਿਲ ਵਕਤ ਉੱਥੇ ਹੋਟਲ ਵੀ ਕੋਈ ਨਹੀਂ। ਤੇ ਉਹਨੇ ਲੰਗਰ ਉੱਥੇ ਹੀ ਖਾਣਾ, ਉਹਨੇ ਹੋਰ ਕਿੱਥੋਂ ਖਾਣਾ? ਲੇਕਿਨ ਉਹ ਜਦੋਂ ਹੋਏਗਾ ਨਾ ਲੰਗਰ ਹਾਲ ਵਾਲੇ ਪਾਸੇ, ਤੇ ਫੌਰਨ ਤੋਂ ਪਹਿਲਾਂ ਉਹਨਾਂ ਜਨਾਬ ਤੁਹਾਨੂੰ ਪੁੱਛ ਲੈਣਾ, "ਹਾਂਜੀ, ਕਿੱਧਰ?" ਉਹ ਬੰਦਾ ਉਂਝ ਝੱਕ ਦੇ ਮਾਰੇ ਸ਼ਰਮਿੰਦਾ ਹੋ ਕੇ, ਉਹ "ਨਹੀਂ ਜੀ, ਅਜੇ ਲੰਗਰ ਦਾ ਟਾਈਮ ਕੋਈ ਨਹੀਂ।" ਹਾਲਾਂਕਿ ਜਿਹੜੇ ਦੂਸਰੀਆਂ ਸੰਗਤਾਂ ਆਂਡੀਆਂ ਆਉਣਗੀਆਂ, ਉਹਨਾਂ ਵਾਸਤੇ ਲੰਗਰ ਚੱਲਣ ਡਿਆ ਹੋਏਗਾ। ਤੇ ਤੁਸੀਂ ਇਹ ਵੀਡੀਓਜ਼ ਦੇ ਵਿੱਚ ਵੇਖਦੇ ਹੋ ਕਿ ਜਿਹੜੇ ਉਧਰੋਂ ਸਿੱਖ ਸੰਗਤਾਂ ਆਉਂਦੀਆਂ ਨੇ, ਕਿੰਨਾ ਸਾਰਾ ਰਾਸ਼ਨ, ਕਿੰਨਾ ਲੰਗਰ ਪਾਣੀ ਉੱਥੇ ਵਾਧੂ ਦੇ ਕੇ ਜਾਂਦੀਆਂ ਨੇ। ਉਹ ਵਾਧੂ ਲੰਗਰ ਕਿੱਥੇ ਵਰਤਿਆ ਜਾਂਦਾ ਹੈ, ਇਹਦਾ ਕੋਈ ਪਤਾ ਨਹੀਂ। ਮੈਂ ਗੱਲ ਕਰਨ ਰਿਹਾ ਕਿ ਜਿੰਨੇ ਵੀ ਗੁਰਦੁਆਰੇ ਨੇ ਜਾਂ ਜਿੰਨੇ ਵੀ ਮੰਦਿਰ ਨੇ, ਮੈਂ ਤੁਹਾਨੂੰ ਇੱਕ ਬਲਕਿ ਮੰਦਿਰ ਦਾ ਵਾਕਿਆ, ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਮੇਰੇ ਟਾਈਟਲ ਦੇ ਵਿੱਚ ਵੇਖਿਆ, ਉਹ ਵੀ ਤੁਹਾਨੂੰ ਸੁਣਾਨਾ। ਉੱਥੇ ਤੁਸੀਂ ਇਹ ਜਾ ਕੇ ਵੇਖੋ ਕਿ ਇਹ ਤੇ ਗੱਲ ਸੀ ਕਰਤਾਰਪੁਰ ਸਾਹਿਬ ਦੀ। ਕਰਤਾਰਪੁਰ ਸਾਹਿਬ ਤੋਂ ਇਲਾਵਾ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ, ਮੈਂ ਬੜੇ ਅਫਸੋਸ ਨਾਲ ਕਹਿਣਾ ਕਿ ਇੱਥੇ ਵੀ ਇੱਕ ਅ, ਤਹਿਸੀਲ ਮੁਰੀਦਕੇ, ਜ਼ਿਲ੍ਹਾ ਸ਼ੇਖੂਪੁਰਾ ਦੇ ਵਿੱਚ ਨੰਗਲ ਦੂਨਾ ਸਿੰਘ, ਇਹ ਇੱਕ ਪਿੰਡ ਦਾ ਨਾਂ ਹੈ। ਮੈਂ ਉਸ ਜਗ੍ਹਾ ਤੇ ਗਿਆ, ਉਸ ਗੁਰਦੁਆਰੇ, ਮੈਂ ਕੋਸ਼ਿਸ਼ ਕਰਾਂਗਾ ਉਹਦੇ ਨਾਲ ਕਲਿੱਪ ਵੀ ਲਾਵਾਂ, ਮੇਰੇ ਕੋਲ ਕੋਈ ਪੁਰਾਣਾ ਪਿਆ ਹੋਵੇ ਉਸ ਗੁਰਦੁਆਰੇ। ਉਹਦੇ ਸ਼ਤੀਰ ਡਿੱਗੇ, ਬੜਾ ਉੱਚੇ ਥੜੇ ਦੇ ਉੱਤੇ ਉਹ ਗੁਰਦੁਆਰਾ ਬਣਿਆ ਸੀ, ਉਹਦੇ ਬਾਲੇ ਟੁੱਟੇ, ਛੱਤਾਂ ਡਿੱਗੀਆਂ। ਇਹ ਸਿਰਫ ਇੱਕ ਨੰਗਲ ਦੂਨਾ ਸਿੰਘ ਦੀ ਕਹਾਣੀ ਨਹੀਂ, ਤੁਸੀਂ ਕਈ ਜਿਹੜੇ ਗੁਰਦੁਆਰੇ ਨੇ ਜਿੱਥੇ ਕੋਈ ਸਿੱਖ ਨਹੀਂ ਹੈ ਜਾਂ ਕੋਈ ਆਂਦਾ ਜਾਂਦਾ ਨਹੀਂ, ਉਹ ਹੈਨ ਤੇ ਮਹਿਕਮਾ ਔਕਾਫ ਦੇ ਅੰਡਰ, ਲੇਕਿਨ ਉਹਨਾਂ ਦੇ ਤੁਸੀਂ ਹਾਲਾਤ ਜਾ ਕੇ ਵੇਖੋ ਨਾ, ਤੇ ਉੱਥੇ ਟੁੱਟ ਫੜੁੱਕ, ਉੱਥੇ ਭੈੜੇ ਹਾਲ ਤੇ ਬਾਂਕੇ ਦਿਹਾੜੇ ਉੱਥੇ। ਤੇ ਜੇ ਉਹਨਾਂ ਨੂੰ ਤੁਸੀਂ ਪੁੱਛੋ ਕਿ ਇਸ ਗੁਰਦੁਆਰੇ ਦੇ ਨਾਂ ਤੇ ਜ਼ਮੀਨ ਕਿੰਨੀ ਹੈ, ਇਹ ਮੈਂ ਨੰਗਲ ਦੂਨਾ ਸਿੰਘ ਦੀ ਗੱਲ ਪਿਆ ਕਰਨਾ ਹਾਂ, ਉੱਥੇ ਆਂਹਦੇ ਹਨ ਇੱਕ ਸੌ ਤੇ ਪੰਦਰਾਂ ਕਿੱਲੇ ਵੇ ਇਸ ਗੁਰਦੁਆਰੇ ਦੇ ਨਾਮ ਤੇ ਜਿਹੜੀ ਜ਼ਮੀਨ ਹੈ। ਹੁਣ ਇੱਕ ਸੌ ਪੰਦਰਾਂ ਕਿੱਲੇ ਦਾ ਜਿਹੜਾ ਠੇਕਾ ਆਣ ਡਿਆ, ਉਹ ਠੇਕਾ ਕਿੱਥੇ ਜਾਂਦਾ ਪਿਆ? ਉਸ ਠੇਕੇ ਦਾ ਅਗਰ ਤੁਸੀਂ ਦਸ ਪਰਸੈਂਟ ਵੀ ਉਹਦੇ ਤੇ ਲਾਓ ਨਾ ਯਾਰ, ਤੁਸੀਂ ਗੁਰਦੁਆਰਾ ਸਮਝ ਕੇ ਨਾ ਲਾਓ, ਤੁਸੀਂ ਇੱਕ ਤਾਰੀਖੀ ਬਿਲਡਿੰਗ, ਇੱਕ ਇਤਿਹਾਸਕ ਬਿਲਡਿੰਗ ਸਮਝ ਕੇ ਤੁਸੀਂ ਉਹਨੂੰ ਜਿਹੜਾ ਸਾਂਭ ਸੰਭਾਲ ਕਰੋ ਕਿ ਯਾਰ ਕੋਈ ਬੰਦਾ ਆਏਗਾ, ਇਹਨੂੰ ਵੇਖੇਗਾ, ਚਲੋ ਕੋਈ ਸਾਡੀ ਹੀ ਟੂਰਿਜ਼ਮ ਵਧੇਗਾ ਨਾ। ਤੁਸੀਂ ਇਹ ਸਮਝ ਕੇ ਨਾ ਵੀ ਲਾਓ ਕਿ ਇਹ ਇੱਕ ਗੁਰਦੁਆਰਾ ਤੇ ਸਾਡਾ ਗੁਰਦੁਆਰੇ ਨਾਲ ਇੱਥੇ ਨਾ ਕੋਈ ਇਬਾਦਤ ਕਰਨ ਵਾਲਾ ਤੇ ਨਾ ਅਸਾਂ ਗੁਰਦੁਆਰੇ ਜਾਣਾ ਤੇ ਇਹਦਾ ਜ਼ਰੂਰਤ ਕੋਈ ਨਹੀਂ, ਤੁਸੀਂ ਇੱਕ ਇਤਿਹਾਸਕ ਬਿਲਡਿੰਗ ਸਮਝ ਕੇ ਹੀ ਲਾ ਲਵੋ, ਕਮ ਸੇ ਕਮ ਉਹਦਾ ਖਿਆਲ ਤੇ ਰੱਖੋ। ਇਸੇ ਤਰ੍ਹਾਂ ਹੀ ਹੋਰ ਵੀ ਅਗਰ ਤੁਸੀਂ ਗੁਰਦੁਆਰਿਆਂ ਦੇ ਵਿੱਚ ਵੇਖੋ ਨਾ ਜਾ ਕੇ, ਤੇ ਉਹਨਾਂ ਦੇ ਨਾਂ ਤੇ ਚਾਲੀ ਚਾਲੀ, ਪੰਜਾਹ ਪੰਜਾਹ ਕਿੱਲੇ ਹਰ ਗੁਰਦੁਆਰੇ ਦੇ ਨਾਮ ਤੇ ਨੇ, ਲੇਕਿਨ ਗੁਰਦੁਆਰਿਆਂ ਦੀ ਤੁਸੀਂ ਹਾਲਤ ਵੇਖੋ ਜਿੱਥੇ ਕੋਈ ਬੰਦੇ ਨਹੀਂ ਜਾਂਦੇ। ਅਗਰ ਤੁਸੀਂ ਇੱਥੇ ਹੀ ਹੁਣ ਅ, ਕਾਫੀ ਸੰਗਤਾਂ ਉੱਥੇ ਦੁਬਾਰਾ ਫਿਰ ਜਾਣੀਆਂ ਸ਼ੁਰੂ ਹੋਈਆਂ ਨੇ, ਗੁਰਦੁਆਰਾ ਛੋਟੀ ਬੇਰ ਸਾਹਿਬ ਫਤਿਹ ਭਿੰਡਰਾਂ, ਉੱਥੇ ਜਾ ਕੇ ਤੁਸੀਂ ਵੇਖ ਲਵੋ, ਉਸ ਗੁਰਦੁਆਰੇ ਦੀ ਗੁਰਦੁਆਰੇ ਦੀ ਬਿਲਡਿੰਗ ਜਿਹੜੀ ਉਹ ਹੀ ਔਕਾਫ ਨੇ ਕਿਰਾਏ ਤੇ ਦੇ ਦਿੱਤੀ ਹੈ। ਇਹ ਤੇ ਉੱਥੇ ਜਿਹੜੇ ਬੰਦੇ ਰਹਿਣ ਵਾਲੇ ਨੇ, ਉਹਨਾਂ ਦੀ ਮਿਹਰਬਾਨੀ ਕਿ ਉਹਨਾਂ ਨੇ ਉਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਛੱਡੀ ਹੈ ਤੇ ਬਾਕੀ ਜਗ੍ਹਾ ਤੇ ਉਹਨਾਂ ਨੇ ਆਪਣਾ ਮਾਲ ਪਸ਼ੂ ਬੰਨ੍ਹਿਆ ਉੱਥੇ।
ਤੇ ਲਿਹਾਜ਼ਾ ਜਿੰਨੇ ਵੀ ਗੁਰਦੁਆਰੇ ਨੇ, ਜਿੰਨੇ ਵੀ ਮੰਦਰ ਨੇ, ਜਾਂ ਜਿਵੇਂ ਵੀ ਇਹ ਪਾਕ- ਅਹ ਮੁਸਲਮਾਨਾਂ ਦੇ ਇਤਿਹਾਸਿਕ ਜਗ੍ਹਾ ਨੇ, ਇੱਥੇ ਜਿਹੜਾ ਇੰਤਜ਼ਾਮੀਆ ਦਾ ਬੰਦਾ ਤੁਸੀਂ ਰੱਖਣਾ ਹੈ, ਜਿਹੜੇ ਉੱਥੇ ਮੁਲਾਜ਼ਮ ਰੱਖਣੇ ਨੇ, ਉਹ ਅਗਰ ਗੁਰਦੁਆਰਾ ਹੈ ਤੇ ਉੱਥੇ ਬੰਦੇ ਤੁਸੀਂ ਸਿੱਖ ਲਾਓ, ਅਗਰ ਮੰਦਰ ਹੈ ਤੇ ਉੱਥੇ ਹਿੰਦੂ ਲਗਾਓ, ਅਗਰ ਮਸਜਿਦ ਹੈ ਤੇ ਉੱਥੇ ਮੁਸਲਮਾਨ ਨੂੰ ਲਾਓ। ਤੁਹਾਨੂੰ ਉਹਦੇ ਤੇ ਚੈੱਕ ਰੱਖਣ ਦੀ ਜ਼ਰੂਰਤ ਕੋਈ ਨਹੀਂ। ਬਲਕਿ ਜਿਹੜੇ ਇੱਕ ਇਹ ਵੀ ਗੱਲ ਕੀਤੀ ਜਾਂਦੀ ਕਿ ਸਿੱਖਾਂ ਦੇ ਬੱਚਿਆਂ ਨੂੰ ਇੱਥੇ ਰੋਜ਼ਗਾਰ ਨਹੀਂ ਮਿਲਦਾ, ਤੇ ਉਹ ਵੀ ਇੱਕ ਤੁਹਾਡਾ ਮਸਲਾ ਹੱਲ ਹੋ ਜਾਂਦਾ ਕਿ ਗੁਰਦੁਆਰਿਆਂ ਦੇ ਵਿੱਚ ਜਿਹੜੇ ਨੇ ਉਹ ਸਿੱਖਾਂ ਦੀ ਡਿਊਟੀ ਲੱਗ ਜਾਏ, ਸਿੱਖਾਂ ਦੇ ਬੱਚੇ ਐਡਜਸਟ ਹੋ ਜਾਣ, ਸਰਕਾਰੀ ਮੁਲਾਜ਼ਮਤਾਂ ਉਹਨਾਂ ਨੂੰ ਮਿਲ ਜਾਣ, ਬਜਾਏ ਇਹਦੇ ਕਿ ਉੱਥੇ ਤੁਸੀਂ ਦੂਸਰੇ ਮਜ਼ਹਬਾਂ ਦੇ, ਦੂਸਰੇ ਦੂਸਰੇ ਕੀ, ਮੁਸਲਮਾਨ ਹੀ ਨੇ ਸਾਰੇ। ਮੈਂ ਤੁਹਾਨੂੰ ਗੱਲ ਸੁਣਾਣਾ, ਜਿਵੇਂ ਮੈਂ ਅੱਗੇ ਗੱਲ ਕਰਨ ਰਿਹਾ ਹਾਂ ਕਿ ਮੈਂ ਪਿਛਲੇ ਦਿਨਾਂ ਇੱਕ ਮੰਦਿਰ ਦਾ ਵਿਜ਼ਿਟ ਕੀਤਾ। ਉਸ ਮੰਦਿਰ ਦੀ ਬੜੀ ਇੱਕ ਹਿਸਟਰੀ ਸੀ। ਉੱਥੇ ਜਿਹੜੇ ਸਾਹਿਬ ਡਿਊਟੀ ਕਰਨ ਡਏ ਸਨ, ਉਹ ਇੱਕ ਮੁਸਲਿਮ ਭਾਈ ਸਨ ਤੇ ਉਹਨਾਂ ਨੂੰ ਬਕੌਲ ਉਹਨਾਂ ਦੇ ਤੇਤੀ ਸਾਲ ਹੋ ਗਏ ਨੇ ਡਿਊਟੀ ਕਰਦੇ। ਉਹ ਦੱਸਦੇ ਨੇ ਕਿ ਇੱਥੇ ਕਈ ਦਫਾ ਆਉਂਦੀਆਂ ਨੇ ਸੰਗਤਾਂ, ਹਿੰਦੂ ਸੰਗਤ ਜਿਹੜੀਆਂ ਨੇ, ਤੇ ਸਾਲ ਸਾਲ ਕੋਈ ਆਂਦਾ ਵੀ ਨਹੀਂ, ਕਿਉਂਕਿ ਤੁਹਾਨੂੰ ਪਤਾ ਪਾਕਿਸਤਾਨ ਦੇ ਵਿੱਚ ਹਿੰਦੂਇਜ਼ਮ ਜਿਹੜਾ ਨਾ ਉਹ ਘੱਟ ਹੈ। ਯਾਨੀ ਇਹ ਅਗਰ ਪੰਜਾਬ ਦੀ ਮੈਂ ਗੱਲ ਕਰਾਂ, ਕਰਾਚੀ ਸਿੰਧ ਦੇ ਵਿੱਚ ਤੇ ਹੈ, ਲੇਕਿਨ ਇੱਧਰ ਹਿੰਦੂ ਕੋਈ ਨਹੀਂ ਤੇ ਨਾ ਹੀ ਇੱਧਰ ਕੋਈ ਹਿੰਦੂ ਸੰਗਤਾਂ ਆਉਂਦੀਆਂ ਨੇ ਕਿ ਜਿਹੜੀਆਂ ਆ ਕੇ ਆਪਣੇ ਮੰਦਰਾਂ ਦਾ ਵਿਜ਼ਿਟ ਕਰਨ। ਇੱਥੇ ਕਈ ਸਾਰੇ ਮੰਦਰ ਇਸੇ ਤਰ੍ਹਾਂ ਹੀ ਪਏ ਨੇ, ਤੁਸੀਂ ਵੇਂਹਦੇ ਹੀ ਹੋਵੋਗੇ, ਬਲਕਿ ਕਈ ਤੇ ਅਸਾਂ ਵੀ ਵਿਖਾਏ ਨੇ। ਅੱਛਾ, ਉਸ ਮੰਦਰ ਦੀ ਮੈਂ ਗੱਲ ਕਰਨਾ ਕਿ ਉਸ ਮੰਦਰ ਦਾ ਜਿਹੜਾ ਭਾਈ ਸੀ ਨਾ, ਉਹਨੂੰ ਮੈਂ ਕਿਹਾ, ਯਾਰ ਮੈਂ ਅੰਦਰੋਂ ਵੀਡੀਓ ਬਣਾਉਣੀ ਹੈ। ਪਹਿਲਾਂ ਤੇ ਉਹ ਰਾਜ਼ੀ ਕੋਈ ਨਾ ਹੋਇਆ ਤੇ ਖੈਰ ਉਹਨੂੰ ਮੈਂ ਥੋੜਾ ਜਿਹਾ ਆਪਣਾ ਹਵਾਲਾ ਦਿੱਤਾ ਕਿ ਯਾਰ ਇਸ ਤਰ੍ਹਾਂ ਇਸ ਤਰ੍ਹਾਂ ਲੋਕ ਸਾਡੇ ਕੋਲ ਵੀ ਆਉਂਦੇ ਨੇ, ਕਿਸੇ ਨੇ ਫਰਮਾਇਸ਼ ਦਾ ਇਜ਼ਹਾਰ ਕੀਤਾ ਤੇ ਉਹ ਕੀਤੀ ਵੀ ਕਿਸੇ ਨੇ ਫਰਮਾਇਸ਼ ਹੈ ਕਿ ਸਾਨੂੰ ਉਸ ਮੰਦਰ ਦਾ ਵਿਜ਼ਿਟ ਕਰਾ ਦਿਓ। ਉਹ ਸਾਡੇ ਇੱਕ ਹਿੰਦੂ ਵੀਰ ਸਨ ਚੜ੍ਹਦੇ ਪੰਜਾਬ ਤੋਂ, ਤੇ ਉਹ ਖੈਰ ਮੇਰੀ ਮੰਨ ਗਿਆ। ਥੋੜੀ ਜਿਹੀ ਗੱਲਬਾਤ ਉਹਨੇ ਸੁਣੀ, ਚੈਨਲ ਚੁਨਲ ਦਾ ਹਵਾਲਾ ਦਿੱਤਾ। ਉਹਨੇ ਕਿਹਾ, ਫਿਰ ਮੇਰੀ ਤਸਵੀਰ ਨਾ ਆਵੇ। ਮੈਂ ਕਿਹਾ, ਚੱਲ ਤੇਰੀ ਨਹੀਂ ਆਂਦੀ ਤਸਵੀਰ। ਉਹਦੇ ਨਾਲ ਗੱਪਸ਼ਪ ਲੱਗੀ, ਉਹਨੇ ਮੈਨੂੰ ਦੱਸਿਆ। ਮੈਂ ਕਿਹਾ, ਯਾਰ ਇਹ ਮੰਦਿਰ ਜਿਵੇਂ ਦਾ ਇਹਦਾ ਸਾਰਾ ਸਟਰਕਚਰ ਹੈ ਜਾਂ ਜਿੰਨੀ ਕੁ ਜਗ੍ਹਾ ਹੈ ਤੇ ਜੰਗਲ ਬੇਲਾ ਜਿਹਾ ਬਣਿਆ, ਤੇ ਕਦੀ ਇੱਥੇ ਕੋਈ ਵੇਖੋ ਨਗਰ ਇੱਥੇ ਤੇ ਹੈ ਨਾ ਜਿੰਨ ਭੂਤ, ਉਹ ਜਿੰਨ ਭੂਤ ਦੇ ਵਿੱਚ ਵੀ ਜਿਵੇਂ ਸਾਡੇ ਸਾਡਾ ਸਾਨੂੰ ਦੱਸਿਆ ਗਿਆ ਕਿ ਜਿਵੇਂ ਮੁਸਲਮਾਨਾਂ ਦੇ ਵਿੱਚ ਮੁਖ਼ਤਲਿਫ ਧਰਮ ਨੇ, ਐਵੇਂ ਜਿੰਨ ਭੂਤਾਂ ਦੇ ਵਿੱਚ ਵੀ ਧਰਮ ਹੁੰਦੇ ਨੇ। ਤੇ ਮੈਂ ਕਿਹਾ, ਇਸ ਤਰ੍ਹਾਂ ਇੱਥੇ ਕੋਈ ਕੋਈ ਮਾਮਲਾ ਤੇ ਇਸ ਤਰ੍ਹਾਂ ਦੇ ਕਦੀ ਕੋਈ ਬਣੇ ਹੋਣ ਕੋਈ? ਉਹਨੇ ਕਿਹਾ, ਭਾਜੀ ਇਹ ਇਹ ਜ਼ਿਆਦਾ ਤੇ ਮੇਰੇ ਨਾਲ ਨਹੀਂ ਹੋਇਆ, ਲੇਕਿਨ ਜਦੋਂ ਮੈਂ ਸ਼ੁਰੂ ਦੇ ਵਿੱਚ ਆਇਆ ਸਾਂ ਨਾ ਇੱਥੇ, ਤੇ ਇੱਥੇ ਨਾ ਕੁਝ ਮੁਸਲਮਾਨ ਹੀ ਆਏ ਵਿਜ਼ਿਟ ਕਰਨ ਵਾਸਤੇ, ਕੋਈ ਆਸਾਰੇ ਕਦੀਮਾ ਦੇ ਹੋਣੇ ਨੇ, ਆਰਕੀਓਲੋਜਿਸਟ ਜਿਹੜੇ ਨੇ। ਆਂਦਾ ਉਹਨਾਂ ਦੇ ਨਾਲ ਮੈਂ ਉਹਨਾਂ ਨੂੰ ਵਿਜ਼ਿਟ ਕਰਨ ਕਰਾਨ ਅੰਦਰ ਲੈ ਕੇ ਗਿਆ ਮੰਦਿਰ ਦਾ। ਮੈਂ ਦਰਵਾਜ਼ਾ ਖੋਲ੍ਹਿਆ ਤੇ ਉੱਥੇ ਇੱਕ ਪੁਆਇੰਟ ਦੀ ਨਿਸ਼ਾਨਦੇਹੀ ਕਰਨੀ ਸੀ ਮੂਰਤੀ ਸਥਾਨ ਦੀ। ਉੱਥੇ ਹਾਲਾਂਕਿ ਮੂਰਤੀ ਪਈ ਕੋਈ ਨਹੀਂ, ਤੇ ਬਲਕਿ ਮੈਂ ਦੂਸਰੀ ਦਫਾ ਗਿਆ ਤਾਂ ਉੱਥੇ ਇੱਕ ਅ, ਛੋਟਾ ਜਿਹਾ ਉਹਨਾਂ ਨੇ ਨਾ ਜਿਹੜਾ ਨਾ ਅ, ਉਹ ਹੁਣ ਮੈਨੂੰ ਉਹਦਾ ਨਾਮ ਨਹੀਂ ਆਉਂਦਾ, ਉਸ ਭਗਵਾਨ ਦਾ ਜਿਹੜਾ ਉਹ ਬਲੈਕ ਕਲਰ ਦਾ ਪੱਥਰ ਜਿਹਾ ਹੁੰਦਾ ਜਿਹਦੇ ਤੇ ਦੁੱਧ ਪਾਉਂਦੇ ਨੇ, ਉਹ ਇੱਕ ਛੋਟਾ ਜਿਹਾ ਪਿਆ, ਸ਼ਿਵ ਜੀ, ਹਾਂ ਸ਼ਿਵ ਜੀ, ਹੈਂ ਸ਼ਿਵਲਿੰਗ, ਉਹ ਉੱਥੇ ਉਹਨਾਂ ਨੇ ਨਿਸ਼ਾਨਦੇਹੀ ਦੇ ਤੌਰ ਤੇ ਰੱਖਿਆ ਤੇ ਬਾਕੀ ਉੱਥੇ ਮ- ਜਗ੍ਹਾ ਤੇ ਮੂਰਤੀ ਨਹੀਂ। ਉਹ ਬੰਦਾ ਆਂਦਾ ਕਿ ਮੈਂ ਨਾ ਉਹਨਾਂ ਨੂੰ, ਉਹਨਾਂ ਕਿਹਾ ਜੀ ਉਹ ਕਿੱਥੇ ਕਰਕੇ ਹੁੰਦੀ ਸੀ ਮੂਰਤੀ? ਆਂਦਾ ਮੈਂ ਜੁੱਤੀ ਪਾਈ ਸੀ ਪੈਰ ਦੇ ਵਿੱਚ ਤੇ ਮੈਂ ਇੰਜ ਕਰਕੇ ਉੱਥੇ ਪੈਰ ਰੱਖਿਆ ਕਿ ਨਾ ਇੰਜ ਦੱਸਿਆ, ਮੈਂ ਕਿਹਾ ਜੀ ਇੱਥੇ ਕਰਕੇ ਹੁੰਦਾ ਸੀ। ਨਾ ਉਹਨਾਂ ਨੇ ਮਹਿਸੂਸ ਕੀਤਾ ਤੇ ਨਾ ਮੈਂ ਮਹਿਸੂਸ ਕੀਤਾ। ਆਂਦਾ ਮੈਂ ਤੇ ਇੱਕ ਉਜੜੀ ਬਿਲਡਿੰਗ ਦੇ ਵਿੱਚ ਹੀ ਬੈਠਾ ਸਾਂ ਨਾ, ਪਹਿਲਾਂ ਕਦੀ ਮੰਦਰ ਹੁੰਦਾ ਸੀ ਤੇ ਮੇਰਾ ਉਹਦੇ ਨਾਲ ਕੀ ਤਅੱਲਕ ਸੀ, ਮੈਂ ਤੇ ਡਿਊਟੀ ਕਰਨ ਹੈ ਕਿ ਇੱਥੋਂ ਕੋਈ ਸ਼ਾਇਦ ਟੁੱਟੇ ਛੁੱਟੇ ਨਾ, ਤੇ ਡਿਊਟੀਆਂ ਜਿਵੇਂ ਦੀ ਕਰਦੇ ਨੇ ਸਰਕਾਰੀ ਮੁਲਾਜ਼ਮ, ਤੁਹਾਨੂੰ ਪਤਾ ਹੀ ਹੈ। ਆਂਦਾ ਹੋਇਆ ਕੀ ਕਿ ਮੈਨੂੰ ਨਾ ਉਸ ਤੋਂ ਬਾਅਦ, ਆਂਦਾ ਹਾਲਾਂਕਿ ਮੈਨੂੰ ਉੱਥੇ ਕੋਈ ਸਾਲ ਦੋ ਸਾਲ ਹੋ ਗਏ ਸਨ ਉਸ ਵਕਤ ਡਿਊਟੀ ਕਰਦਿਆਂ, ਮੈਨੂੰ ਅੱਜ ਤੱਕ ਕਦੀ ਖੌਫ ਨਹੀਂ ਆਇਆ ਤੇ ਨਾ ਹੀ ਮੇਰੇ ਨਾਲ ਇਸ ਤਰ੍ਹਾਂ ਦਾ ਵਾਕਿਆ ਗੁਜ਼ਰਿਆ। ਆਂਦਾ ਮੈਨੂੰ ਨਾ ਦੋ ਦਫਾ, ਇਹ ਉਸ ਬੰਦੇ ਦੀ ਜ਼ਬਾਨੀ ਹੈ, ਰੱਬ ਜਾਣਦਾ ਝੂਠ ਮਾਰਦਾ ਸੀ ਕਿ ਸੱਚ ਮਾਰਦਾ ਸੀ, ਤੇ ਅਗਰ ਵੇਖਿਆ ਜਾਏ ਤੇ ਉਹ ਇੱਕ ਮੁਸਲਮਾਨ ਸੀ, ਉਹਨੂੰ ਝੂਠ ਮਾਰਨ ਦੀ ਲੋੜ ਕਾਹਦੀ ਹੈ। ਉਹ ਆਂਦਾ ਕਿ ਮੈਨੂੰ ਖਾਬ ਦੇ ਵਿੱਚ ਨਾ ਉਹ ਜਿਹੜਾ ਮੰਦਰ ਸੀ ਨਾ, ਉਹ ਸ਼ੇਰ ਦਾ ਵੀ ਉਹਦੇ ਵਿੱਚ ਕੋਈ ਤਅੱਲਕ ਹੈ ਸੀ। ਆਂਦਾ ਮੈਂ ਖਾਬ ਦੇ ਵਿੱਚ ਮੈਨੂੰ ਇੰਜ ਕਿ ਜਿਵੇਂ ਸ਼ੇਰ ਮੈਨੂੰ ਜਿਹੜਾ ਨਾ ਪੈ ਗਿਆ ਤੇ ਮੈਂ ਜਾਨ ਬਚਾਨਾ ਪਿਆ ਤੇ ਮੇਰੀ ਜਾਨ ਨਹੀਂ ਬਚਦੀ ਪਈ। ਆਂਦਾ ਇੱਕ ਦਿਨ ਹੋ ਗਈ, ਆਂਦਾ ਦੂਸਰੇ ਦਿਨ ਫਿਰ ਮੈਨੂੰ ਇਸੇ ਤਰ੍ਹਾਂ ਹੀ ਖਾਬ ਆਇਆ ਤੇ ਖਾਬ ਦੇ ਵਿੱਚ ਮੈਨੂੰ ਜਿਹੜਾ ਨਾ ਮੇਰੇ ਤੇ ਇੰਜ ਜਿਵੇਂ ਸ਼ੇਰ ਨੇ ਫਿਰ ਹਮਲਾ ਕਰ ਦਿੱਤਾ ਤੇ ਮੈਨੂੰ ਉਸ ਤੋਂ ਬਾਅਦ ਨਾ ਉੱਥੇ ਰਾਤ ਨੂੰ ਖੌਫ ਆਵੇ ਕਰੇ ਮੰਦਰ ਦੇ ਵਿੱਚ। ਆਂਦਾ ਮੈਂ ਪਿੱਛੇ ਆਪਣੀ ਮਾਂ ਨਾਲ ਗੱਲਬਾਤ ਹੁੰਦੀ ਸੀ ਤੇ ਮੈਂ ਮਾਂ ਨਾਲ ਜ਼ਿਕਰ ਕੀਤਾ ਕਿ ਮਾਂ ਮੈਂ ਨਾ ਇੰਜ ਇੰਜ ਜਿਹੜਾ ਨਾ ਕੋਈ ਕੰਮ ਅੱਗੇ ਪਿੱਛੇ ਤੇ ਮੇਰੇ ਨਾਲ ਨਹੀਂ ਹੋਇਆ ਤੇ ਇਹ ਹੁਣ ਦੋ ਤਿੰਨ ਦਿਨ ਹੋ ਗਏ ਨੇ ਮੇਰੇ ਨਾਲ ਇਹ ਕੰਮ ਸ਼ੁਰੂ ਹੋ ਗਿਆ। ਮੈਨੂੰ ਦੋ ਦਫਾ ਖਾਬ ਆਇਆ ਤੇ ਦੋਵੇਂ ਦਫਾ ਖਾਬ 'ਚ ਮੈਂ ਵੇਖਿਆ ਕਿ ਮੈਨੂੰ ਇੰਜ ਕਰਕੇ ਨਾ ਇੱਕ ਦਫਾ ਤੇ ਸ਼ੇਰ ਮੈਨੂੰ ਪੈ ਗਿਆ ਤੇ ਮੈਂ ਜਾਨ ਬਚਾਈ ਤੇ ਦੂਜੀ ਦਫਾ ਫਿਰ ਉਹ ਮੇਰੀ ਜਾਨ ਲੈਣ ਲੱਗਾ। ਆਂਦਾ ਮਾਂ ਮੇਰੀ ਆਂਦੀ, ਹੁਣ ਮਾਵਾਂ ਤੇ ਮਾਵਾਂ ਹੁੰਦੀਆਂ ਨੇ, ਉਹ ਤੇ ਸਮਝਦੇ ਨੇ। ਆਂਦਾ ਮਾਂ ਮੇਰੀ ਆਂਦੀ ਕਿ ਪੁੱਤਰ ਉੱਥੇ ਕੋਈ ਬੇਅਦਬੀ ਤੇ ਨਹੀਂ ਤੂੰ ਕੀਤੀ ਉਹਨਾਂ ਦੇ ਮੰਦਰ? ਉਹਨੇ ਕਿਹਾ ਮਾਂ ਮੈਂ ਤੇ ਆਪਣੇ ਵੱਲੋਂ ਕੋਈ ਨਹੀਂ ਕੀਤੀ ਤੇ ਜੇ ਕੋਈ ਜਾਣੇ ਅਣਜਾਣੇ ਦੇ ਵਿੱਚ ਹੋ ਗਈ ਹੋਵੇ ਤੇ ਮੈਨੂੰ ਪਤਾ ਨਹੀਂ। ਆਂਦਾ ਮੈਂ ਫਿਰ ਹਿਸਾਬ ਲਾਇਆ, ਮੈਂ ਕਿਹਾ ਯਾਰ ਉਹ ਬੰਦੇ ਆਏ ਸਨ ਤੇ ਸ਼ਾਇਦ ਮੈਂ ਜਿਹੜਾ ਜੁੱਤੀ ਦੇ ਨਾਲ ਇੰਜ ਕਰਕੇ ਇਸ਼ਾਰਾ ਕੀਤਾ ਨਾ ਤੇ ਮੇਰੇ ਨਾਲ ਉਹ ਕੰਮ ਬਣਿਆ। ਆਂਦਾ ਤੁਸੀਂ ਯਕੀਨ ਕਰਿਆ ਜੇ ਕਿ ਮੈਂ ਤੋਬਾ ਕੀਤੀ ਕਿ ਯਾਰ ਠੀਕ ਹੈ ਇਹ ਉਹਨਾਂ ਦਾ ਹੈ, ਚਲੋ ਸਾਡਾ ਅਮ, ਜਿਹੜਾ ਇਹਦੇ ਤੇ ਈਮਾਨ ਨਹੀਂ, ਅਸੀਂ ਮੁਸਲਮਾਨ ਆ, ਲੇਕਿਨ ਇਹਤਰਾਮ ਕਰਨਾ ਜ਼ਰੂਰੀ ਹੈ। ਆਂਦਾ ਉਸ ਤੋਂ ਬਾਅਦ ਇੱਕ ਦਫਾ ਨਾ ਇੱਕ ਹਿੰਦੂ ਸੰਗਤ ਆਈ ਤੇ ਮੈਂ ਉਹਦੇ ਨਾਲ ਜ਼ਿਕਰ ਕੀਤਾ ਕਿ ਯਾਰ ਇਸ ਤਰ੍ਹਾਂ ਇਸ ਤਰ੍ਹਾਂ ਮੈਂ, ਆਂਦਾ ਫਿਰ ਮੈਨੂੰ ਨਿਸ਼ਾਨੀ ਲਾ ਕੇ ਦੇ ਕੇ ਗਏ। ਉਹਨੇ ਕਿ ਇੰਨੀ ਜਗ੍ਹਾ ਦੇ ਵਿੱਚ ਤੁਸਾਂ ਜੁੱਤੀ ਲੈ ਕੇ ਨਹੀਂ ਜਾਣਾ, ਬਲਕਿ ਕੋਈ ਵੀ ਆਵੇ ਤੁਸਾਂ ਹਰ ਬੰਦੇ ਨੂੰ ਮਨਾ ਕਰਨਾ। ਆਂਦਾ ਬਾਕੀ ਚਲੋ ਠੀਕ ਹੈ। ਆਂਦਾ ਵੈਸੇ ਤੇ ਕਿਸੇ ਦੌਰ 'ਚ ਮੰਦਰ ਸੀ ਤੇ ਇੱਥੇ ਤੇ ਜੁੱਤੀ ਦਾ ਅਲਾਉ ਨਹੀਂ ਸੀ ਹੁੰਦੀ, ਲੇਕਿਨ ਚਲੋ ਹੁਣ ਮੰਦਰ ਨਹੀਂ, ਹੁਣ ਹਾਲਾਤ ਹੋਰ ਨੇ, ਲੇਕਿਨ ਇੰਨੀ ਜਗ੍ਹਾ ਖਾਸ ਤੌਰ ਤੇ ਸਾਡੀ ਇਹ ਬੜੀ ਮੁਕੱਦਸ ਥਾਂ ਹੈ ਤੇ ਇੱਥੇ ਜਿਹੜਾ ਨਾ ਤੁਸੀਂ ਕੋਈ ਵੀ ਬਾਹਰ ਦਾ ਵੀ ਬੰਦਾ ਆਵੇ ਤੇ ਇੱਥੇ ਜੁੱਤੀ ਲੈ ਕੇ ਨਾ ਜਾਵੇ। ਆਂਦਾ ਲਓ ਉਹ ਦਿਨ ਤੇ ਅੱਜ ਦਾ ਦਿਨ ਮੈਨੂੰ ਇੱਥੇ ਕੋਈ ਟੈਨਸ਼ਨ ਨਹੀਂ ਬਣੀ।
ਗੱਲ ਕਰਨ ਦਾ ਮਕਸਦ ਇਹ ਵੇ ਕਿ ਉੱਥੇ ਜੇ ਕੋਈ ਹੁੰਦਾ ਹਿੰਦੂ ਤੇ ਉਹਨੂੰ ਇਹ ਗੱਲ ਦੱਸਣ ਦੀ ਜਾਂ ਕਿਸੇ ਪੁੱਛਣ ਦੀ ਲੋੜ ਹੈ ਸੀ? ਕਦੀ ਵੀ ਨਹੀਂ। ਇਹ ਸਾਰਾ ਵਾਕਿਆ ਜਾਣੇ ਅਣਜਾਣੇ ਦੇ ਵਿੱਚ ਕਿਉਂ ਹੋਇਆ? ਕਿਉਂਕਿ ਬੰਦਾ ਹੀ ਮੁਸਲਮਾਨ ਹੈ, ਉਹਨੂੰ ਪਤਾ ਹੀ ਨਹੀਂ ਕਿ ਇਹਦੀ ਕੀ ਮਰਿਆਦਾ ਹੈ, ਇਹਦੀ ਕੀ ਇਹਤਰਾਮ ਹੈ, ਕਿਵੇਂ ਕਰਨਾ ਚਾਹੀਦਾ, ਕਿਵੇਂ ਨਹੀਂ ਕਰਨਾ ਚਾਹੀਦਾ। ਖੁਲਾਸਾ ਕਲਾਮ ਗੱਲ ਕਰਨ ਦਾ ਮਕਸਦ ਹੈ ਵੇ ਕਿ ਜਿੰਨੇ ਵੀ ਇਹ ਜਗ੍ਹਾ ਨੇ, ਗੁਰਦੁਆਰੇ ਨੇ, ਮੰਦਰ ਨੇ, ਇਬਾਦਤ ਗਾਹਾਂ ਨੇ, ਇੱਥੇ ਜਿਹੜੇ ਮਜ਼ਹਬ ਦੀ ਹੈ ਵੇ, ਉਸੇ ਮਜ਼ਹਬ ਦੇ ਉੱਥੇ ਮੁਲਾਜ਼ਮ ਹੋਣੇ ਚਾਹੀਦੇ ਨੇ। ਦੂਸਰੀ ਗੱਲ ਹੈ ਵੇ ਕਿ ਜਿੱਥੇ ਜਿੰਨੀ ਵੀ ਉਹਦੇ ਜ਼ਮੀਨ ਹੈ ਉਹਦੇ ਨਾਮ ਦੇ ਉੱਤੇ, ਉਹਦਾ ਕੁਝ ਨਾ ਕੁਝ, ਠੀਕ ਹੈ ਔਕਾਫ ਦੀਆਂ ਤਨਖਾਹਾਂ ਵੀ ਚੱਲਣੀਆਂ ਨੇ, ਲੇਕਿਨ ਉਹਦਾ ਕੁਝ ਨਾ ਕੁਝ ਜਿਹੜਾ ਨਾ ਉਹਦੀ ਬਿਲਡਿੰਗ ਦੇ ਉੱਤੇ, ਉਹਦੀ ਸਾਂਭ ਸੰਭਾਲ ਦੇ ਉੱਤੇ ਜ਼ਰੂਰ ਲੱਗਣਾ ਚਾਹੀਦਾ। ਤੁਸੀਂ ਇਸ ਬਾਰੇ ਆਪਣੀ ਕੀ ਰਾਏ ਰੱਖਦੇ ਹੋ, ਜ਼ਰੂਰ ਕਮੈਂਟਸ ਦੇ ਵਿੱਚ ਕਰਿਆ ਜੇ। ਵੀਡੀਓ ਅੱਛੀ ਲੱਗੇ ਤੇ ਲਾਈਕ ਜ਼ਰੂਰ ਕਰਿਆ ਜੇ। ਕਮੈਂਟਸ ਦਾ ਇਜ਼ਹਾਰ ਲਾਜ਼ਮੀ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਕਿ ਅਸੀਂ ਸਹੀ ਸਿਮਤ ਵੱਲ ਟੁਰਨੇ ਆ ਪਏ, ਸਹੀ ਡਾਇਰੈਕਸ਼ਨ ਵੱਲ ਆਂ ਜਾਂ ਸਾਨੂੰ ਇਹ ਆਪਣੀ ਗੁਫ਼ਤਗੂ ਦਾ ਅੰਦਾਜ਼ ਬਦਲਣਾ ਚਾਹੀਦਾ। ਨਏ ਵਲਾਗ 'ਚ ਨਈ ਗੱਲਾਂ ਨਾਲ ਨਈ ਥਾਂ ਤੇ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।